ਤੇ ਬਾਅਦ ਦੇ ਵਿੱਚ ਜੀਓ ਵਰਗੀਆਂ ਕੰਪਨੀਆਂ ਨੇ, ਇਹਨਾਂ ਨੇ ਆਪਣੇ ਰੇਟ ਹੈ ਜਿਹੜੇ ਉਹ ਕਿੰਨੇ ਵਧਾ ਦਿੱਤੇ। ਤੇ ਸਾਡੀ BSNL ਜਿਹੜੀ ਸਰਕਾਰੀ ਸਾਡੇ ਟਾਊਨ ਦੇ ਵਿੱਚ ਵੱਖੋ ਵੱਖਰੀਆਂ ਕੰਪਨੀਆਂ ਆ ਰਹੀਆਂ, ਇੱਕ ਇੱਕ ਹਰੇਕ ਗਲੀ ਦੇ ਵਿੱਚ ਇੱਕ ਘਰ ਦੇ ਵਿੱਚ ਕੋਈ ਕਿਸੇ ਕੰਪਨੀ ਦਾ ਮੀਟਰ ਲੱਗ ਜਾਣਾ ਹੈ, ਦੂਜੇ ਘਰੇ ਕਿਸੇ ਕੰਪਨੀ ਦਾ। ਉਹ ਸੰਸਥਾ ਦਾ ਪ੍ਰਧਾਨ ਹੋਊਗਾ ਤੇ ਜਿਹੜਾ ਉਹਦਾ ਸਕੱਤਰ ਹੋਊਗਾ, ਕਨਵੀਨਰ, ਉਹ ਜਿਹੜਾ ਪਾਵਰ ਮਿਨਿਸਟਰ ਆਪਣਾ ਮਤਲਬ ਸੈਕਟਰੀ ਹੋਊਗਾ ਸੈਂਟਰ ਸਰਕਾਰ ਦਾ, ਉਹ ਮਤਲਬ ਕਿ ਉਹਦਾ ਕਨਵੀਨਰ ਹੋਊਗਾ। ਤੇ ਬਾਕੀ ਜਿਹੜੇ ਰਾਜਾਂ ਦੇ ਜਿਹੜੇ ਬਿਜਲੀ ਮੰਤਰੀ ਨੇ, ਉਹ ਉਸ ਦੇ ਮੈਂਬਰ। ਤੇ ਹੌਲੀ ਹੌਲੀ ਸਾਡੀਆਂ ਪੈਨਸ਼ਨਾਂ ਜਿਹੜੀਆਂ ਉਹ ਬਿਲਕੁਲ ਬੰਦ ਹੋ ਜਾਣਗੀਆਂ। ਇਸ ਕਰਕੇ ਸਾਡਾ ਭਵਿੱਖ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਖਤਰੇ ਭਰਪੂਰ ਭਵਿੱਖ ਹੈ। ਬਹੁਤ ਵਧੀਆ ਗੱਲ ਹੈ ਕਿ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਤੇ ਮੁਲਾਜ਼ਮ ਜਥੇਬੰਦੀਆਂ ਨੇ, ਪੈਨਸ਼ਨਰ ਜਥੇਬੰਦੀਆਂ ਨੇ ਸਰਕਾਰ ਦੇ ਖਿਲਾਫ ਆਪਣਾ ਮੋਰਚਾ ਖੋਲ੍ਹਿਆ। ਇਹਨਾਂ ਬਿੱਲਾਂ ਦੇ ਖਿਲਾਫ 8 ਤਰੀਕ ਨੂੰ ਧਰਨੇ ਲਾ ਕੇ ਹਟੇ ਆ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚ। ਉਹਨਾਂ ਦੇ ਉਹ ਰੀਚਾਰਜ ਹੋਇਆ ਕਰਨਗੇ, ਫੇਰ ਤੁਹਾਡੇ ਘਰੇ ਬਿਜਲੀ ਆਇਆ ਕਰੂਗੀ ਤੇ ਰੇਟ ਹੈ ਜਿਹੜੇ ਉਹ ਵੀ ਵੱਧ ਤੋਂ ਵੱਧ ਰੇਟ ਹੈ ਜਿਹੜੇ ਆਪਾਂ ਆਪਣੇ ਉੱਤੇ ਲਾਗੂ ਹੋਣਗੇ। ਤੇ ਸਾਡੇ ਘਰਾਂ ਦੇ ਵਿੱਚੋਂ ਜਿਹੜਾ ਮਾੜਾ ਮੋਟਾ ਚਾਨਣ ਹੁੰਦਾ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਕਿ ਬਹੁਤ ਹੀ ਘਰਾਂ ਦੇ ਵਿੱਚੋਂ ਹਨੇਰਾ ਛਾਊਗਾ ਤੇ ਅਸੀਂ ਕੋਠਿਆਂ ਤੇ ਖੜ੍ਹ ਕੇ ਦੇਖਿਆ ਕਰਾਂਗੇ ਕਿ ਕਾਸ਼ ਅਜਿਹਾ ਸਾਡੇ ਘਰੇ ਵੀ ਕੋਈ ਕਦੇ ਬਲਬ ਜਗਦਾ ਹੁੰਦਾ ਸੀ, ਕਿਉਂਕਿ ਟਾਵੇਂ ਟਾਵੇਂ ਘਰਾਂ ਦੇ ਘਰੇ ਬਲਬ ਜਗਿਆ ਕਰਨਗੇ। ਹਰੇਕ ਆਦਮੀ ਹੈ ਜਿਹੜਾ ਉਹ ਬਿਜਲੀ ਦਾ ਬਿੱਲ ਹੈ ਜਿਹੜਾ ਨਹੀਂ ਭਰ ਸਕਦਾ, ਕਿਉਂਕਿ ਜਦੋਂ ਪ੍ਰਾਈਵੇਟ ਖੇਤਰ ਦੇ ਵਿੱਚ ਨੌਕਰੀਆਂ ਦਿੰਦੇ ਨੇ, ਉਹ ਕਿਸੇ ਨੂੰ 10,000 ਤੇ ਕਿਸੇ ਨੂੰ 15,000 ਤੇ, ਉਹ 10-15 ਹਜ਼ਾਰ ਦਾ ਜਿਹੜਾ ਉਹਦਾ ਬਿਜਲੀ ਦਾ ਬਿੱਲ ਹੀ ਆ ਜਾਂਦਾ ਹੈ। ਤੇ ਬਾਕੀ ਬੱਚੇ ਆ ਜਿਹੜੇ ਉਹ ਇਹਨਾਂ ਦੇ ਸਰਕਾਰੀ ਸਕੂਲ ਹੈ, ਉਹ ਵੀ ਪ੍ਰਾਈਵੇਟ ਕਰਨ ਦੇ ਵੱਲ ਵੱਧ ਰਹੇ ਨੇ। ਉਹ ਵੀ ਜਿਹੜੇ ਪ੍ਰਾਈਵੇਟ ਸਕੂਲ ਹੋਣਗੇ, ਉਹਨਾਂ ਦੀਆਂ ਮਹਿੰਗੀਆਂ ਵਰਦੀਆਂ, ਮਹਿੰਗੀਆਂ ਪੜ੍ਹਾਈਆਂ, ਮਹਿੰਗੀਆਂ ਫੀਸਾਂ ਤੇ ਮਹਿੰਗੀਆਂ ਵੈਨਾਂ, ਉਹ ਵੀ ਮਤਲਬ ਕਿ ਸਾਡੇ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਬੜਾ ਮਾਰੂ ਪ੍ਰਭਾਵ ਪਊਗਾ। ਉਹ ਵੀ ਮਤਲਬ ਕਿ ਸਾਡੇ ਜਿਹੜੇ ਇੱਥੇ ਆ ਗਰੀਬੀ ਹੋਰ ਵਧੂਗੀ, ਇੱਥੇ ਭੁੱਖਮਾਰੀ ਹੈ ਜਿਹੜੀ ਉਹ ਹੋਰ ਵਧੂਗੀ।
ਹਾਂਜੀ।
ਸਰਦਾਰ ਅਮਰੀਕ ਸਿੰਘ ਜੀ, ਪੈਨਸ਼ਨਰ ਐਸੋਸੀਏਸ਼ਨ ਡਿਵੀਜ਼ਨ ਬੁਢਲਾਡਾ। ਅੱਜ ਦਾ ਇਤਿਹਾਸਕ ਦਿਨ ਬਹੁਤ ਹੀ ਅਸੀਂ ਸ਼ਰਧਾ ਨਾਲ ਮਨਾਉਂਦੇ ਹਾਂ, ਕਿਉਂਕਿ ਅੱਜ ਜਿਹੜੇ ਸਾਡੇ ਸਾਥੀ 70 ਸਾਲ ਦੇ ਹੋ ਚੁੱਕੇ ਨੇ ਜਾਂ 80 ਸਾਲ ਦੇ ਹੋ ਚੁੱਕੇ ਨੇ, ਉਹਨਾਂ ਦਾ ਅਸੀਂ ਸਨਮਾਨ ਕਰਦੇ ਹਾਂ।
ਹਰੇਕ ਸਾਲ ਜਿਹੜੀ ਸਾਡੀ ਪੈਨਸ਼ਨ ਐਸੋਸੀਏਸ਼ਨ ਹੈ, ਇਹਨੇ ਬੜੀਆਂ ਪੰਜਾਬ ਦੇ ਵਿੱਚ ਮੰਗਾਂ ਲਵਾਈਆਂ ਹੋਈਆਂ ਨੇ ਔਰ ਅਸੀਂ ਜੋ ਵੀ ਸਾਡੀ ਸੂਬਾ ਕਮੇਟੀ ਦਾ ਸੰਘਰਸ਼ ਹੁੰਦਾ ਹੈ, ਜਿਹੜੀ ਸਾਡੀ ਡਿਵੀਜ਼ਨ ਹੈ ਬੁਢਲਾਡਾ, ਇਹ ਸਭ ਤੋਂ ਵੱਧ ਸਰਗਰਮ ਦਾ ਹਿੱਸਾ ਲੈਂਦੀ ਹੈ ਔਰ ਅੱਗੇ ਤੋਂ ਲੈਂਦੇ ਰਹਾਂਗੇ। ਅਸੀਂ ਜਿੰਨਾ ਚਿਰ ਸਾਡੀਆਂ ਸਾਰੀਆਂ ਵਾਜਬ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਸ ਸੰਘਰਸ਼ ਨੂੰ ਜਾਰੀ ਰੱਖਾਂਗੇ। ਜਾਰੀ ਰੱਖਣ ਦੇ ਤੌਰ ਤੇ ਅਸੀਂ ਜੋ ਸਾਡੀਆਂ ਡਿਵੀਜ਼ਨਾਂ ਨੇ, ਸਰਕਲ ਨੇ, ਉਹਨਾਂ ਦੀ ਸਰਗਰਮੀਆਂ ਤੇਜ਼ ਕੀਤੀਆਂ ਹੋਈਆਂ ਨੇ। ਅੱਗੇ ਤੋਂ ਜਿਹੜੀਆਂ ਸਰਗਰਮੀਆਂ ਨੇ, ਉਹ ਹੋਰ ਤੇਜ਼ ਕਰਾਂਗੇ। ਔਰ ਅਸੀਂ ਇਹ ਸਰਕਾਰ ਜੋ ਮਾਨ ਸਰਕਾਰ ਹੈ, ਜਿਹਨੇ ਸਾਡੇ ਬਿਜਲੀ ਬੋਰਡ ਨੂੰ ਵੇਚਣ ਦਾ ਤਹੱਈਆ ਕੀਤਾ ਹੋਇਆ ਹੈ, ਸਾਡੀਆਂ ਜੋ ਥਾਵਾਂ ਆਪਣੇ ਪੰਜਾਬ ਦੇ ਲੋਕਾਂ ਨੇ ਬਿਜਲੀ ਬੋਰਡ ਨੂੰ ਵਰਤਣ ਵਾਸਤੇ ਦਿੱਤੀਆਂ ਸੀ, ਉਹ ਅੱਜ ਵੇਚੀਆਂ ਜਾ ਰਹੀਆਂ ਨੇ। ਉਹਨੂੰ ਵੇਚਣ ਦੇ ਉੱਤੇ ਅਸੀਂ ਪੂਰਾ ਸੰਘਰਸ਼ ਲੜਾਂਗੇ। ਕਿਸਾਨ ਜਥੇਬੰਦੀਆਂ ਵੀ ਸੰਘਰਸ਼ ਲੜ ਰਹੀਆਂ ਨੇ, ਅਸੀਂ ਵੀ ਸੰਘਰਸ਼ ਲੜਾਂਗੇ। ਧੰਨਵਾਦ।
ਹਾਂਜੀ ਸਰ ਜੀ।
ਹਾਂਜੀ, ਮੈਂ ਧਨਵੰਤ ਸਿੰਘ ਭੱਠਲ, ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਪੰਜਾਬ। ਸਾਡਾ ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ, ਇਹ ਪੈਨਸ਼ਨ ਡੇ ਨੂੰ ਸਮਰਪਿਤ ਆ, ਜਿਹੜਾ 17 ਦਸੰਬਰ 2082 ਤੋਂ ਸਾਡਾ ਸਟਾਰਟ ਹੋਇਆ। 17 ਦਸੰਬਰ ਨੂੰ ਰਸ਼ ਹੁੰਦਾ ਹੈ, ਇਸ ਕਰਕੇ ਸਾਰੀਆਂ ਡਿਵੀਜ਼ਨਾਂ ਦੇ ਵਿੱਚ ਨਹੀਂ ਜਾ ਸਕਦੇ। ਇਸ ਕਰਕੇ ਸਾਰੀਆਂ ਡਿਵੀਜ਼ਨ ਦਫ਼ਤਰਾਂ ਨੇ ਵੱਖਰੇ ਵੱਖਰੇ ਡੇਟਾਂ ਰੱਖ ਕੇ ਜਿਹੜਾ ਹੈਗਾ ਪੈਨਸ਼ਨ ਡੇ ਮਨਾਇਆ ਜਾ ਰਿਹਾ। ਅੱਜ ਜਿਹੜਾ ਹੈਗਾ ਬੁਢਲਾਡਾ ਡਿਵੀਜ਼ਨ ਵੱਲੋਂ, ਬੁਢਲਾਡਾ ਸਾਡੇ ਯੂਨਿਟ ਵੱਲੋਂ ਜਿਹੜਾ ਹੈਗਾ ਪੈਨਸ਼ਨ ਡੇ ਮਨਾਇਆ ਜਾ ਰਿਹਾ। ਇਹਦੇ ਵਿੱਚ ਜਿੱਥੇ 70-75 ਸਾਲ ਦੇ ਸਾਥੀਆਂ ਨੂੰ ਸਨਮਾਨਿਤ ਕੀਤਾ ਜਾਊਗਾ, ਉੱਥੇ ਪੈਨਸ਼ਨ ਦੀਆਂ ਮੰਗਾਂ ਬਾਰੇ, ਪੈਨਸ਼ਨ ਦੇ ਮਸਲੇ ਬਾਰੇ ਵੀ ਵਿਚਾਰ ਵਟਾਂਦਰਾ ਸਾਡਾ ਕੀਤਾ ਜਾ ਰਿਹਾ। ਉਹ ਸਾਡੇ ਸਾਥੀ ਅੱਡ ਅੱਡ ਵੱਖ ਵੱਖ ਤੌਰ ਤੇ ਸਾਥੀ ਦੱਸ ਰਹੇ ਨੇ। ਇਹ ਪੈਨਸ਼ਨ ਡੇ ਦੀ ਸ਼ੁਰੂਆਤ ਜਿਹੜੀ ਹੈਗੀ ਆ 1782 ਤੋਂ ਹੋਈ ਸੀ। 17 ਦਸੰਬਰ 1782 ਨੂੰ ਸੁਪਰੀਮ ਕੋਰਟ ਦਾ ਫੈਸਲਾ ਆਇਆ, ਜਿਹਦੇ ਵਿੱਚ ਜਿਹੜੀ ਹੈਗਾ ਪੈਨਸ਼ਨ ਹੈਗੀ ਆ ਉਹ ਲਾਜ਼ਮੀ ਕੀਤੀ ਗਈ ਕਿ ਸਾਰੇ ਬੰਦਿਆਂ ਨੂੰ ਜਿਹੜੀ ਹੈਗੀ ਆ, ਸਾਰੇ ਜਿਹੜੇ ਰਿਟਾਇਰੀ ਨੂੰ ਪੈਨਸ਼ਨ ਮਿਲੇਗੀ ਉਹਨਾਂ ਨੂੰ। ਇਸ ਤੋਂ ਪਹਿਲਾਂ ਪੈਨਸ਼ਨ ਸੀ, ਪਰ ਉਹ ਪੈਨਸ਼ਨ ਜਿਹੜੀ ਸੀ ਉਹ ਵਾਇਸਰਾਏ ਦੀ ਜਿਹੜੀ ਮਰਜ਼ੀ ਤੇ ਡਿਪੈਂਡ ਕਰਦੀ ਸੀ, ਦੇਵੇ ਨਾ ਦੇਵੇ ਉਹਦੀ ਮਰਜ਼ੀ ਹੁੰਦੀ ਸੀ। ਪਰ ਇੱਥੇ ਕਾਨੂੰਨੀ ਤੌਰ ਤੇ ਪੈਨਸ਼ਨ ਦੇਣ ਦਾ ਹੱਕ ਜਿਹੜਾ ਹੈਗਾ ਉਹ ਸਾਥੀਆਂ ਨੂੰ ਮਿਲਿਆ ਹੋਇਆ। ਇਹ ਦਿਹਾੜਾ ਜਿਹੜਾ ਹੈਗਾ ਸਾਡੀ ਪੈਨਸ਼ਨ ਐਸੋਸੀਏਸ਼ਨ ਪਬਲਿਕ ਵੱਲੋਂ ਜਿਹੜੀ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਡਿਵੀਜ਼ਨਾਂ ਦੇ ਵਿੱਚ ਸਾਡੀ ਯੂਨਿਟ ਹੈਗੇ ਸਾਡੇ ਤੇ 22,000 ਤੋਂ ਵੱਧ ਸਾਡੀ ਮੈਂਬਰਸ਼ਿਪ ਆ, ਉਹ ਸਾਰੇ ਪੰਜਾਬ 'ਚ ਮਨਾਇਆ ਜਾ ਰਿਹਾ ਦਿਨ। ਉਸੇ ਕੰਟੈਕਸਟ ਦੇ ਵਿੱਚ ਅੱਜ ਜਿਹੜਾ ਹੈਗਾ ਸਾਡਾ ਇਹ ਪੈਨਸ਼ਨ ਡੇ ਇੱਥੇ ਬੁਢਲਾਡੇ ਮਨਾਇਆ ਜਾ ਰਿਹਾ।